ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤਿੰਨ ਨਗ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਜਸਪ੍ਰੀਤ ਸਿੰਘ, ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਉਨਾਸੀ ਉਨਾਹਠ ਇੱਕ ਸੌ ਦੋ ਜੀ।
ਠੀਕ ਹੈ ਵੀਰੇ, ਅੱਜ ਤਿੰਨ ਨਗ ਆ ਜੀ।
ਹਾਂਜੀ, ਤਿੰਨ ਨਗ ਹੈ।
ਜਰਸੀ ਤੋਂ ਵੀਰੇ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੂਆ ਇਹ ਓਰੀਜਨਲ ਦੂਜਾ ਸੂਆ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਪੰਜ ਤੋਂ ਛੇ ਦਿਨ ਲਊ ਜੀ।
ਡੇਟ ਮੁਤਾਬਕ ਥਣਾਂ ਦੀ ਗਾਰੰਟੀ ਹੈ ਜੀ?
ਹਾਂਜੀ, ਗਾਰੰਟੀ ਹੈ ਜੀ।
ਕਿੰਨਾ ਕੁ ਪਿਆ ਜੂ ਜੀ?
ਦੁੱਧ ਬਾਹਲਾ ਨਹੀਂ ਬਈ, ਜਿੰਨਾ ਕੁ ਇਹਦਾ ਵੈ ਤਾਂ ਬਾਰਾਂ ਕੁ ਕਿਲੋ ਪਿਆਊ ਜੀ।
ਬਾਰਾਂ ਕਿਲੋ।
ਹਾਂਜੀ, ਠੰਡੀ ਸੀਲ ਫੁੱਲ ਹੈ ਜੀ।
ਠੰਡੀ ਸੀਲ ਹੈ ਜੀ ਪੂਰੀ? ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਦੂਜਾ ਸੂੰਦੀ ਹੈ ਜੀ। ਲਗਭਗ ਹਫ਼ਤੇ ਦੇ ਆਸ-ਪਾਸ ਸਮਾਂ ਲੈ ਜੂਗੀ ਜੀ। ਦੁੱਧ ਬਾਈ ਕਹਿੰਦਾ ਕਿਉਂਕਿ ਗਰਮੀ ਦਾ ਟਾਈਮ ਆ, ਬਾਹਲਾ ਨਹੀਂ ਕਹਿੰਦੇ ਬਈ ਬਾਰਾਂ ਤੇਰਾਂ ਕਿਲੋ ਤਾਂ ਖੁੱਲਾ ਹੀ ਪਿਆ ਜੂ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬਾਕੀ ਹਵਾਨਾ ਸੋਹਣਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਵਾ, ਕੱਲੀ ਕੱਚੀ ਕੱਚੀ ਹੈ ਵੀਰੇ। ਤੁਹਾਨੂੰ ਵੀ ਪਤਾ ਜਿੱਦੇ ਤਿਆਰ ਹੋ ਗਈ ਉਹਦੇ ਤਿਆਰੀ ਸੋਹਣੀ ਕੀਤੀ ਹੋਣੀ ਹੈ। ਬਾਕੀ ਚੰਗੀ ਹੈ ਵੈੜ ਵੀਰੇ, ਕੁਆਲਿਟੀ ਜਾਤ ਬਰੀਡ ਦੀ ਪੂਰੀ ਚੰਗੀ ਹੈ।
ਪੂਰੀ ਕੁਆਲਿਟੀ ਵਾਲੀ ਹੈ ਬਈ ਐਨ।
ਸਹੀ ਗੱਲ ਹੈ ਜੀ। ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ ਵੀਰੇ ਇਹਦੇ,
ਹਾਂਜੀ, ਇਹਦੇ ਬਈ ਜਿਹੜੇ ਲੈਣੀ ਆ ਸੰਤਾਲੀ ਹਜ਼ਾਰ ਚ ਆਪਾਂ ਮਾਨ ਤਾਨ ਕਰ ਦਾਂਗੇ, ਆਫਰ ਹੀ ਹੈ।
ਆਫਰ ਹੀ ਆ। ਠੀਕ ਹੈ ਵੀਰੇ, ਲੈ ਚੱਲੀ ਜੀ।
ਇਹ ਟਰਾਲੀ ਨਹੀਂ ਹੈ।
ਠੀਕ ਆ, ਸੰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ, ਜਾਇਜ਼ ਹੀ ਆ ਡਿਮਾਂਡ। ਬਾਕੀ ਜੇ ਕੋਈ ਜੋੜਾ ਮਿਲਾ ਕੇ ਲੈ ਜੂ ਤਾਂ ਜ਼ਿਆਦਾ ਹੋ ਜੂ, ਨਹੀਂ ਕੱਲੀ ਦਾ ਬਾਹਲਾ ਨਹੀਂ ਓਲਾ। ਜਿੱਦਾਂ ਤਿਆਰ ਹੋ ਗਈ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਆ। ਦੋ ਨੰਬਰ ਕਾਲੀ ਬੈੜ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਇਹਦਾ ਵੀ ਦੂਜਾ ਹੀ ਹੈ ਬਈ, ਇੱਕ ਇਹਦਾ ਹੱਡ ਆ ਉੱਚਾ ਨੀਵਾਂ ਆ ਇਹਦਾ ਦਿਖਾ ਦੀ।
ਇੱਕ ਪਾਸੋਂ ਬੈਠਾ ਵਾ।
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ।
ਠੀਕ ਆ, ਤੁਰਨ ਚ ਤਾਂ ਕੋਈ ਦਿੱਕਤ ਨਹੀਂ। ਹਾਂ, ਦੂਜਾ ਸੂਆ ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਚਾਰ ਕੁ ਦਿਨ ਲਓ ਮਸਾਂ।
ਡੇਟ ਮੁਤਾਬਕ।
ਹਾਂਜੀ,
ਠੀਕ ਹੈ ਜੀ, ਕਿੰਨਾ ਪਿਆ ਜੂ ਜੀ?
ਇਹ ਪੰਦਰਾਂ ਲੀਟਰ ਪਿਆ ਜੀ।
ਖੁੱਲਾ ਹੀ ਪਿਆ ਜੂ।
ਹਾਂਜੀ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਪੰਦਰਾਂ ਲੀਟਰ ਬਾਈ ਦੱਸਦਾ ਕਿ ਖੁੱਲਾ ਹੀ ਪਿਆ ਜੂ। ਬਾਕੀ ਥਣਾਂ ਦੀ ਗਾਰੰਟੀ ਹੈ ਜੀ?
ਇਹਦੀ ਹਾਂ ਹੀ ਗਾਰੰਟੀ
ਠੀਕ ਹੈ ਜੀ, ਪਹਿਲਾਂ ਹੀ ਦੱਸ ਦਿੰਨੇ ਕਿ ਇੱਕ ਸਾਈਡ ਦਾ ਚੈੱਕ ਕਰ ਸਕਦੇ ਹੋ ਤੁਸੀਂ। ਆਹ ਵਾਲਾ ਹੱਡ ਮਾੜਾ ਜਿਹਾ ਬੈਠਾ ਵਾ, ਵੈਸੇ ਨਿਰਖੇ ਤੋਂ ਪਤਾ ਲੱਗਦਾ, ਉਹਦਾ ਪਤਾ ਵੀ ਨਹੀਂ ਲੱਗਦਾ, ਇਹ ਤਾਂ ਦੱਸਤਾ।
ਆਪਣਾ ਦੱਸਣ ਦਾ ਫਰਜ਼ ਆ ਜੀ।
ਸਹੀ ਗੱਲ, ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਉਂਦਾ ਫਿਰ ਅਗਲੇ ਦਾ ਗੇੜਾ ਨਹੀਂ ਵੱਜਦਾ। ਜੇ ਗੇੜਾ ਵੱਜੇ ਅਗਲਾ ਵੀ ਨਾਰਾਜ਼ ਹੁੰਦਾ, ਉਹਦਾ ਫਾਇਦਾ ਨਹੀਂ ਆਪਾਂ ਕਿਸੇ ਦਾ ਕੀਮਤੀ ਸਮਾਂ ਖਰਾਬ ਕਰਕੇ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ।
ਬਾਕੀ ਬਈ ਠੰਡੀ ਸੀਲ ਫੁੱਲ ਆ ਜੀ, ਦੋਵੇਂ ਤਿੰਨੇ ਵਹਿੜਾਂ ਹੀ ਆਪਣੀਆਂ।
ਠੀਕ ਆ ਵੀਰੇ, ਤੇ ਇਹਦੇ ਕਿੰਨੇ ਰੁਪਏ ਲੈਣੇ ਹੀ ਆ ਜੀ?
ਇਹਦਾ ਬਈ ਮੁੱਲ ਪਚਵੰਜਾ, ਉਣੰਜਾ ਹਜ਼ਾਰ ਰੁਪਇਆ ਆਪਾਂ ਸੌ ਛੋੜ ਹੀ ਕਰ।
ਹਾਂਜੀ, ਠੀਕ ਆ, ਲੈ ਚੱਲੀ ਵੀਰੇ। ਮੁੱਲ ਕਰਨ ਨੂੰ ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਈਆ, ਉਣੰਜਾ ਹਜ਼ਾਰ ਰੁਪਈਏ ਚੋਂ ਸੌ ਰੁਪਈਆ ਛੋੜ ਹੀ ਹੋਊਗੀ। ਬਾਕੀ ਇਹ ਵੀ ਚੰਗੀ ਆ ਵੈੜ ਵੀਰੇ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਛਾਂਕ ਇਹਦੇ ਵੀ ਨਹੀਂ ਭੋਰਾ।
ਅੱਗੇ ਵੀਰੇ ਤਿੰਨ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਤੀਜਾ ਸੂਆ ਸੂੰਦੀ ਬਈ।
ਇਹ ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਬਈ ਦਸ ਦਿਨ ਲੈ ਜੂ ਹਜੇ ਖੁੱਲੇ।
ਕਿੰਨਾ ਕੁ ਪਿਆ ਜੂ ਜੀ?
ਇਹ ਸੋਲਾਂ ਲੀਟਰ ਪਿਆ ਜੂ। ਹਾਂਜੀ, ਇਹਦੀ ਵੀ ਗਾਰੰਟੀ।
ਥਣਾ ਦੀ ਗਾਰੰਟੀ ਆ, ਠੰਡੀ ਸੀਲ ਆ ਜੀ।
ਹਾਂਜੀ, ਠੰਡੀ ਸੀਲ ਫੁੱਲ ਹੈ ਜੀ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ। ਵੱਡੀ ਵਹਿੜ ਆ, ਸੋਹਣੀ ਜਰਸੀ। ਸੂਆ ਬਾਈ ਦੱਸਦਾ ਕਿ ਤੀਜਾ ਸੁੰਦੀ ਆ ਜੀ। ਦਿਨ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋਟ ਸ਼ੰਕ ਭੂਰਾ ਵੀ ਨਹੀਂ ਜੀ। ਚੰਗੀ ਆ ਵੈੜ ਵੀਰੇ, ਬਾਹਲਾ ਨਹੀਂ ਤਾਂ ਸੋਲਾਂ ਸਤਾਰਾਂ ਕਿਲੋ ਦੁੱਧ ਕਹਿੰਦਾ ਵੀ ਕੀ ਆ ਇਹਨੂੰ।
ਫੁੱਲ ਕੱਦ ਦੀ ਹੈ ਬਈ, ਵੱਡੇ ਕੱਦ ਦੀ।
ਠੀਕ ਹੈ ਵੀਰੇ,
ਹਾਂਜੀ, ਤਿਆਰ ਹੋਈ ਤਾਂ ਤੈਨੂੰ ਵੀ ਪਤਾ ਬਈ ਕਿੰਨੇ ਦੀ ਹੈ।
ਇਹ ਤਾਂ ਗੱਲ ਹੈਗੀ ਆ ਜੀ।
ਹਾਂਜੀ,
ਠੀਕ ਆ, ਇਹਦੇ ਕਿੰਨੇ ਰੁਪਏ ਲੈਣੇ ਹੀ ਆ ਜੀ?
ਇਹ ਬਈ ਤਿਆਰ ਹੋਈ ਤਾਂ ਤੈਨੂੰ ਵੀ ਪਤਾ ਸੱਠ ਪੈਂਹਠ ਦੀ ਵੀ ਵਿਕ ਸਕਦੀ ਹੈ, ਪਰ ਅੱਜ ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਹੋ ਜੂ ਮਾਣ ਤਾਣ ਜੀ।
ਮਾਨ ਤਾਨ ਤਾਂ ਹੋ ਜੂ। ਹਾਂਜੀ,
ਠੀਕ ਆ, ਪਚਵੰਜਾ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ।
ਨਿੱਕੀ ਨਾ ਸਮਝੇ ਬਈ ਇਹਨੂੰ।
ਇਹ ਵੱਡੀ ਆ ਜੀ, ਸਹੀ ਗੱਲ ਆ।
ਹਾਂਜੀ।
ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।